ਸੂਬੇਦਾਰ ਗੁਲਾਬ ਸਿੰਘ ਸਰ, ਮੈਂ 16 ਲਾਈਨ ਬਿਲੋਂਗ ਕਰਦਾ, ਜੋ ਕਿ ਜਲੰਧਰ ਦੇ ਵਿੱਚ ਪੋਸਟਡ ਆ। ਐਮਐਲਏ ਸਾਹਿਬਾਂ ਨੂੰ ਕਮ ਸੇ ਕਮ ਮੇਰੇ ਜਨਵਰੀ ਦੇ ਪਿੱਛੇ ਪਏ ਹੋਏ ਆ, ਕਹਿੰਦੇ ਸਾਨੂੰ ਟੈਂਕ ਚਾਹੀਦਾ ਹੀ ਚਾਹੀਦਾ। ਜਦੋਂ ਵੀ ਮੈਂ ਹੁਸ਼ਿਆਰਪੁਰ ਨੂੰ ਆਉਣਾ ਜਾਂ ਜਲੰਧਰ ਸਾਹਿਬ ਨੇ ਜਾਣਾ, ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਮੇਰੇ ਨਾਲ ਇਹੀ ਗੱਲ ਕਰਨੀ, ਮੈਨੂੰ ਟੈਂਕ ਕਦੋਂ ਦੇਣਾ? ਤੇ ਮੈਂ ਇਹਨਾਂ ਨੂੰ ਲਾਰਾ ਲਾ ਦੇਣਾ, ਮੈਂ ਅਗਲੀ ਵਾਰੀ ਦੇ ਦੂੰਗਾ, ਮਹੀਨੇ ਬਾਅਦ ਦੇ ਦੂੰਗਾ। ਲੇਕਿਨ ਇਹਨਾਂ ਨੇ ਫਿਰ ਮੈਨੂੰ ਇੱਥੇ ਹੁਸ਼ਿਆਰਪੁਰ ਬੁਲਾ ਲੈਣਾ। ਤੇ ਜਦੋਂ ਵੀ ਮੈਂ ਇੱਥੇ ਕਦੇ ਆਪਣੇ ਕੰਮ ਵਾਸਤੇ ਵੀ ਆਉਣਾ ਹੁਸ਼ਿਆਰਪੁਰ 'ਚ, ਇਹਨਾਂ ਕਹਿਣਾ ਮੈਨੂੰ ਮਿਲ ਕੇ ਜਾਓ। ਇਹਨਾਂ ਦੇ ਇੱਕ ਆਪਣੇ ਪੀਏ ਨੇ ਅੰਕੁਰ ਸਾਹਿਬ, ਉਹ ਮੈਨੂੰ ਡੇਲੀ ਕਹਿਣਾ, ਸਾਹਿਬ ਜਲੰਧਰ ਆਪਣੇ ਬੁਲਾਇਆ ਐਮਐਲਏ ਸਾਹਿਬ ਨੇ। ਮੈਂ ਚਲੋ ਠੀਕ ਹੈ ਜੀ, ਮੈਂ ਆ ਗਿਆ। ਮੈਂ ਬਹਾਨੇ ਲਾਉਂਦਾ ਲਾਉਂਦਾ, ਮੈਨੂੰ ਪਹਿਲਾਂ ਕਹਿੰਦੇ ਵੀ 15 ਅਗਸਤ ਨੂੰ ਦਊਂਗਾ, ਫਿਰ ਨਹੀਂ ਲੱਗਿਆ ਮੇਰੇ ਤੋਂ, ਫਿਰ ਮੈਂ ਚੱਲ 6 ਸਤੰਬਰ ਨੂੰ ਦਊਂਗਾ, ਉਦੋਂ ਵੀ ਨਹੀਂ ਮੈਂ ਦੇ ਪਾਇਆ। ਲੇਕਿਨ ਹੁਣ ਤਾਂ ਐਮਐਲਏ ਸਾਹਿਬ ਉੱਥੇ ਮੇਰੇ ਜਲੰਧਰ ਹੀ ਚਲੇ ਗਏ, ਕਹਿੰਦੇ ਵੀ ਅੱਜ ਤਾਂ ਲੈ ਕੇ ਹੀ ਜਾਣਾ।
ਪੂਨੇ ਤੋਂ ਚੱਕ ਕੇ ਲਿਆਏ ਆ।
ਫਿਰ ਮੈਂ ਪੁੰਨੇ ਤੋਂ ਵੈਰੀਫਾਈ ਕੀਤਾ ਤਾਂ ਪੁੰਨੇ ਤੋਂ ਲੈ ਕੇ ਪਹਿਲਾਂ ਜਲੰਧਰ ਲੈ ਕੇ ਆਇਆ 5 ਦਿਨਾਂ ਦੇ ਵਿੱਚ, ਫਿਰ ਜਲੰਧਰ ਆਪਣੇ ਉੱਥੇ ਪੇਂਟ ਕਰਾਇਆ, ਸਾਨੂੰ 15 ਦਿਨ ਲਗਾਤਾਰ ਲੱਗੇ। 15ਵੇਂ ਦਿਨਾਂ ਬਾਅਦ ਰਾਤ ਮੈਂ ਇੱਥੇ ਲੈ ਕੇ ਆਇਆ, ਰਾਤ ਮੈਨੂੰ 12 ਵੱਜ ਗਏ ਇੱਥੇ। ਤੋ ਐਮਐਲਏ ਸਾਹਿਬ ਨੇ ਮੇਰਾ ਨਿੱਘਾ ਸਵਾਗਤ ਕੀਤਾ, ਮਤਲਬ ਚੌਂਕ ਦੇ ਵਿੱਚ ਖੜਾ ਹੋ ਕੇ। ਤੇ ਜਦੋਂ ਮੈਨੂੰ 12, 2 ਵਜੇ ਉੱਥੇ ਮਿਲੇ, ਸਾਡਾ 2 ਵਜੇ ਕੰਮ ਨਿਬੜਿਆ ਇੱਥੋਂ। ਤੇ ਫਿਰ ਅਸੀਂ ਰੈਸਟ ਕੀਤੀ, ਐਮਐਲਏ ਸਾਹਿਬ ਨੇ ਸਾਡਾ ਰੈਸਟ ਦਾ ਬਹੁਤ ਤਗੜਾ ਬੰਦੋਬਸਤ ਕੀਤਾ ਸੀਗਾ ਇੱਥੇ। ਤੇ ਅਸੀਂ ਸਵੇਰੇ 6 ਵਜੇ ਫਿਰ ਇੱਥੇ ਪਹੁੰਚ ਗਏ ਤੇ ਐਮਐਲਏ ਸਾਹਿਬ ਵੀ ਸਭ ਤੋਂ ਪਹਿਲਾਂ ਪਹੁੰਚ ਗਏ ਇੱਥੇ। ਮੈਂ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹਾਂ, ਜਿਨ੍ਹਾਂ ਨੇ ਕਿ ਪੂਰੇ ਹੁਸ਼ਿਆਰਪੁਰ ਨੂੰ ਇੰਨਾ ਰੰਗਲਾ ਔਰ ਹਸੀਨ ਬਣਾਇਆ, ਇੱਕ ਟੈਂਕ ਦੇ ਨਾਲ, ਇੱਕ ਡਿਫੈਂਸ ਤੌਰ ਦੇ ਨਾਲ ਮੰਨਿਆ ਗਿਆ। ਵੈਸੇ ਵੀ ਇਹ ਸਨ 1971 ਦਾ ਸੀ ਜੀ।
ਕਿੰਨਾ ਕੁ ਪੁਰਾਣਾ ਇਹ?
ਹਾਂਜੀ, T-55 ਆ।
ਜਦੋਂ ਪਾਕਿਸਤਾਨ ਦੇ ਦੋ ਟੁਕੜੇ ਕੀਤੇ,
ਇਹ ਪਾਕਿਸਤਾਨ ਦੇ ਯੁੱਧ ਦਾ ਆਪਣਾ ਟੈਂਕ ਹੈ ਜੀ।
ਹੈਂ? ਹਾਂ, ਬਹੁਤ ਲੰਬਾ ਇੰਤਜ਼ਾਰ ਲੋਕ ਕਰ ਰਹੇ ਸੀ। ਤਕਰੀਬਨ 1.5 ਸਾਲ ਪਹਿਲਾਂ ਅਸੀਂ ਕਿਹਾ ਸੀ ਇੱਥੇ ਆਰਮੀ ਦਾ ਇੱਕ ਵਾਰ ਟਰਾਫੀ ਟੈਂਕ ਸਾਨੂੰ ਜਿਹੜਾ ਹੈ ਮਿਲਣ ਜਾ ਰਿਹਾ, ਲੇਕਿਨ ਬਹੁਤ ਸਾਰੀਆਂ ਸੈਂਕਸ਼ਨਾਂ ਹੁੰਦੀਆਂ, ਆਰਮੀ ਦੇ ਆਪਣੇ ਵਿਜ਼ਿਟ ਹੈ, ਉਹਨਾਂ ਦੇ ਆਪਣੇ ਨੋਰਮਸ ਹੈ। ਅਸੀਂ ਸਾਰੇ ਫੁੱਲਫਿਲ ਕੀਤੇ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਵੀ ਸਾਡੇ ਨਾਲ ਕੀਤੇ ਔਰ ਸਾਰਿਆਂ ਦੇ ਜਿਹੜੇ ਸਹਿਯੋਗੀ ਸੱਜਣ ਹੈ, ਉਹਨਾਂ ਦਾ ਧੰਨਵਾਦ ਕਰਦਾ, ਆਰਮੀ ਹੈੱਡਕੁਆਟਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੱਚਿਆਂ 'ਚ, ਕਿਉਂਕਿ ਹੁਸ਼ਿਆਰਪੁਰ ਇੱਕ ਜਿਹੜਾ ਹੈ ਵੀਰ ਸ਼ਹੀਦਾਂ ਦਾ ਸ਼ਹਿਰ ਹੈ, ਨਾਲ ਹੀ ਸ਼ਹੀਦੀ ਸਮਾਰਕ ਹੈ, ਜਿੱਥੇ ਬੜੇ ਬੜੇ ਸ਼ਹੀਦ ਜਿਹੜੇ ਆ, ਜਿਨ੍ਹਾਂ ਨੇ ਪਹਿਲੀ ਵਰਲਡ ਵਾਰ ਤੋਂ ਲੈ ਕੇ, ਚਾਹੇ 62 ਦੀ ਵਾਰ ਸੀ, 65 ਦੀ ਸੀ, 71 ਦੀ ਸੀ, 99 ਦੀ ਸੀ, ਵੱਡੀਆਂ ਸ਼ਹੀਦੀਆਂ ਦਿੱਤੀਆਂ ਔਰ ਇਸ ਦੇਸ਼ ਦੀ ਸੁਰੱਖਿਆ ਕੀਤੀ। ਇਹਨਾਂ ਹੁਸ਼ਿਆਰਪੁਰ ਦੇ ਬੱਚਿਆਂ ਨੂੰ ਪ੍ਰੇਰਨਾ ਰਵੇ ਇਸ ਚੀਜ਼ ਦੀ, ਜਿਹੜੀ ਵਾਰ ਟਰਾਫੀ ਸਥਾਪਿਤ ਹੋਣ ਜਾ ਰਹੀ ਹੈ, ਇਹ ਚਿਲਡਰਨ ਪਾਰਕ 'ਚ ਹੋ ਰਹੀ ਹੈ, ਜਿੱਥੋਂ ਹਮੇਸ਼ਾ ਬੱਚੇ ਬੜੇ ਉਤਸ਼ਾਹਪੂਰਨ ਇਹਦਾ, ਜਿਹਨੂੰ ਕਹਿੰਦੇ, ਇੱਕ ਵੀਰਤਾ ਦੀ ਨਿਸ਼ਾਨੀ ਉਹਨਾਂ 'ਚ ਜਾਏਗੀ।